ਲੋਕ ਸਭਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਜਿਵੇਂ ਜਿਵੇਂ ਨਜ਼ਦੀਕ ਆ ਰਹੇ ਹਨ, ਉਵੇਂ ਉਵੇਂ ਹੀ ਜਿਹੜਾ ਵੱਖ-ਵੱਖ ਪਾਰਟੀਆਂ ਦੇ ਲੀਡਰ ਤੇ ਵਿਧਾਇਕ ਆਪੋ ਆਪਦੇ ਹਲਕਿਆਂ ਦੇ ਵਿੱਚ ਸਰਗਰਮ ਹੁੰਦੇ ਦਿਖਾਈ ਦੇ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਕੱਲ੍ਹ guruharsahai ਦੇ ਵਿਧਾਇਕ ਫੌਜਾ ਸਿੰਘ ਸਰਾਰੀ ਦੇ ਵੱਲੋਂ ਹਲਕੇ ਦਾ ਦੌਰਾ ਕੀਤਾ ਗਿਆ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਨੌਜਵਾਨ ਆਗੂ ਗਗਨ ਘੁੱਲਾ ਦੇ ਗ੍ਰਹਿ ਵਿਖੇ ਪਹੁੰਚੇ ਅਤੇ ਉੱਥੇ ਉਹਨਾਂ ਨੇ ਵਰਕਰਾਂ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਸੁਣੀਆਂ। ਨਾਲ ਹੀ ਆਮ ਆਦਮੀ ਪਾਰਟੀ ਦੇ ਲੋਕ ਸਭਾ ਫਿਰੋਜ਼ਪੁਰ ਤੋਂ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਦੇ ਵਿੱਚ ਵੀ ਫੌਜਾ ਸਿੰਘ ਸਰਾਰੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਫੌਜਾ ਸਿੰਘ ਸਰਾਰੀ ਨੇ ਦੱਸਿਆ ਕਿ ਜੇਕਰ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਮ ਆਦਮੀ ਪਾਰਟੀ ਜਿੱਤ ਹਾਸਲ ਕਰਦੀ ਹੈ, ਤਾਂ ਜਿਵੇਂ ਇੱਕ ਮਿੰਟ ਦਿੱਤਾ ਜਾਂਦਾ ਹੈ ਲੋਕ ਸਭਾ ਦੇ ਵਿੱਚ ਇੱਕ ਐਮਪੀ ਨੂੰ, ਤਾਂ ਉਵੇਂ ਹੀ ਜਿਹੜੇ ਤੇਰਾਂ ਮਿੰਟ ਦਿੱਤੇ ਜਾਣਗੇ ਲੋਕ ਸਭਾ ਦੇ ਵਿੱਚ, ਤਾਂ ਤੇਰਾਂ ਮਿੰਟਾਂ ਦੇ ਵਿੱਚ ਪੰਜਾਬ ਦੇ ਹਰ ਇੱਕ ਮੁੱਦੇ ਤੇ ਜਿਹੜੀ ਗੱਲਬਾਤ ਕੀਤੀ ਜਾਏਗੀ। ਐਮਐਲਏ ਸਾਹਿਬ, ਅੱਜ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਫੇਰੀ ਕਰ ਰਹੇ ਹੋ, ਲੋਕ ਸਭਾ ਇਲੈਕਸ਼ਨ ਨਜ਼ਦੀਕ ਆ ਰਹੇ ਨੇ, ਕੀ ਲੱਗਦਾ ਕਿਹੋ ਜਿਹੇ ਰੁਝੇਵੇਂ ਹੋਣਗੇ ਪਿੰਡਾਂ ਤੋਂ, ਕਿਹੋ ਜਿਹਾ ਪਿਆਰ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ?
ਆਮ ਆਦਮੀ ਪਾਰਟੀ ਦਸ ਸਾਲਾਂ ਦੇ ਵਿੱਚ ਰਾਸ਼ਟਰੀ ਪਾਰਟੀ ਬਣ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਤੁਹਾਨੂੰ ਪਤਾ ਸਾਰਿਆਂ ਨੂੰ ਕਿ I R S Indian Revenue Service ਅਫਸਰ ਸੀ, ਉਹਨਾਂ ਦੀ ਧਰਮ ਪਤਨੀ ਵੀ। ਉਹਨਾਂ ਨੇ ਆਪਣੀ ਨੌਕਰੀ ਛੱਡ ਕੇ ਲੋਕ ਸੇਵਾ ਵਿੱਚ ਆਏ ਆ। ਮੈਂ ਤਾਂ ਆਪ ਵੀ ਜਦੋਂ ਇਸ ਪਾਰਟੀ ਨੂੰ ਜੁਆਇਨ ਕੀਤਾ ਤਾਂ ਕੇਜਰੀਵਾਲ ਸਾਹਿਬ ਨੂੰ ਆਪਣਾ ਮਾਰਗਦਰਸ਼ਨ ਮੰਨ ਕੇ ਕੀਤਾ ਸੀ। ਤਾਂ ਉਸੇ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਸਿਰ 'ਤੇ ਨੇ, ਪਰ ਭਾਰਤੀ ਜਨਤਾ ਪਾਰਟੀ ਨੇ ਘਿਨਾਉਣੀ ਹਰਕਤ ਕਰਦੇ ਹੋਏ ਸਾਡੇ ਮੁਖੀ ਨੂੰ ਬਹਾਨਾ ਬਣਾ ਕੇ ਸ਼ਰਾਬ ਪਾਲਿਸੀ ਦੇ ਅਧੀਨ ਕੋਈ ਕੇਸ ਦਰਜ ਨਹੀਂ, ਵੈਸੇ ਹੀ ਇੱਕ ਬੰਦਾ ਜਿਹਨੂੰ ਉਹਨਾਂ ਨੇ ਟਿਕਟ ਵੀ ਦੇ ਦਿੱਤੀ ਹੈ, ਤੁਸੀਂ ਵੀ ਜਾਣਦੇ ਹੋ ਸਾਰੇ, ਤਾਂ ਉਹਦੇ ਬਿਆਨ ਪਹਿਲਾਂ ਕੋਈ ਹੋਰ ਸੀ ਸੱਤ ਅੱਠ, ਫਿਰ ਕੋਈ ਦੋ ਬਿਆਨ, ਜਦੋਂ ਉਹਨੂੰ ਬਾਹਰ ਲਿਆ ਕੇ ਉਹਦੀ ਜ਼ਮਾਨਤ ਹੋ ਗਈ, ਉਹਨੂੰ ਇਲੈਕਸ਼ਨ ਵੀ ਲੜਾ ਰਹੇ ਨੇ ਲੋਕ ਸਭਾ ਦਾ, ਤਾਂ ਪਲਾਂਟ ਕੀਤੀਆਂ ਹੋਈਆਂ ਗੱਲਾਂ ਨੇ, ਸੱਚ ਕੁਛ ਨਹੀਂ ਹੈ।
ਐਮਐਲਏ ਸਾਹਿਬ, ਲੋਕ ਸਭਾ ਫਿਰੋਜ਼ਪੁਰ ਦੀ ਜੇਕਰ ਗੱਲ ਕਰੀਏ ਤਾਂ ਰਾਏ ਸਿੱਖ ਬਰਾਦਰੀ ਦਾ ਬੜਾ ਵੱਡਾ ਹੋਲਡ ਮੰਨਿਆ ਜਾਂਦਾ। ਅਜੇ ਤੱਕ ਫਿਲਹਾਲ ਰਾਏ ਸਿੱਖ ਬਰਾਦਰੀ ਦੇ ਕਿਸੇ ਲੀਡਰ ਨੂੰ ਵੀ ਕਿਸੇ ਪਾਰਟੀ ਨੇ ਵੀ ਅਜੇ ਤੱਕ ਟਿਕਟ ਨਹੀਂ ਦਿੱਤੀ, ਕਿਵੇਂ ਮੰਨਦੇ ਹੋ?
ਇਹ ਜਿਹੜੀਆਂ ਵੀ ਪਾਰਟੀਆਂ ਹੁੰਦੀਆਂ ਨੇ ਕਦੇ ਬਰਾਦਰੀਆਂ ਦੇ ਨਾਂ 'ਤੇ ਨਹੀਂ ਚੱਲਦੀਆਂ ਹੁੰਦੀਆਂ। ਇਹ ਗੱਲ ਠੀਕ ਹੈ ਕਿ ਜਿਨ੍ਹਾਂ ਦੀ ਵੋਟਾਂ ਵੱਧ ਹੁੰਦੀਆਂ ਨੇ ਉਹ ਆਪਣਾ ਹੱਕ ਜਤਾਉਂਦੇ ਨੇ ਵੀ ਸਾਨੂੰ ਟਿਕਟ ਦਿੱਤੀ ਜਾਵੇ, ਪਰ ਅਜਿਹਾ ਨਹੀਂ ਹੁੰਦਾ ਜੇ ਕੋਈ ਕਹੇ ਕਿ ਇਸ ਤਰ੍ਹਾਂ ਤਾਂ ਫਿਰ ਰਾਏ ਸਿੱਖ ਸੰਮੇਲਨ ਵੀ ਹੋਏ, ਕੰਬੋਜ ਭਾਈਚਾਰੇ ਨੇ ਵੀ ਕੀਤਾ ਸੀ, ਜੱਟ ਸਿੱਖ ਭਾਈਚਾਰੇ ਨੇ ਵੀ ਕੀਤਾ। ਇਹ ਆਪੋ ਆਪਣੀ ਸ਼ਕਤੀ ਪ੍ਰਦਰਸ਼ਨ ਸੀ, ਪਰ ਪਾਰਟੀ ਦੀ ਵਿਚਾਰਧਾਰਾ ਜਿਹੜੀ ਹੈ, ਆਮ ਆਦਮੀ ਪਾਰਟੀ ਦਾ ਵੈਸੇ ਇੱਕ ਵਿਚਾਰਧਾਰਾ ਹੈ, ਤਾਂ ਜਿਹੜੀ ਵਿਚਾਰਧਾਰਾ ਨੂੰ ਪਹਿਲ ਦੇਣ ਵਾਲੇ ਉਹਨਾਂ ਨੂੰ ਉਹਨਾਂ ਦੀ ਜਿੱਤ ਹੁੰਦੀ ਹੈ। ਇਹ ਪਾਰਟੀਆਂ ਜਿਹੜੀਆਂ ਨੇ ਕਿਸੇ ਜਾਤ ਦੇ ਨਾਂ 'ਤੇ ਨਹੀਂ ਚੱਲਦੀਆਂ। ਆਮ ਆਦਮੀ ਪਾਰਟੀ ਇੱਕ ਸੈਕੂਲਰ ਪਾਰਟੀ ਹੈ, ਸੱਚ ਦੇ ਰਾਹ 'ਤੇ ਚੱਲਣ ਵਾਲੀ ਪਾਰਟੀ ਹੈ। ਇਹਨਾਂ ਨੇ ਜੇਤੂ ਉਮੀਦਵਾਰ ਜਾਤ ਪਾਤ ਤੋਂ ਉੱਪਰ ਉੱਠ ਕੇ ਕਾਕਾ ਬਰਾੜ ਨੂੰ ਟਿਕਟ ਦਿੱਤੀ ਆ। ਬਹੁਤ ਅੱਛੇ ਇਨਸਾਨ ਨੇ, ਜੇਤੂ ਕਰਾਂਗੇ ਉਹਨਾਂ ਨੂੰ, ਸਾਰੇ ਰਲ ਮਿਲ ਕੇ ਆਪਾਂ ਸਾਥ ਦੇਵਾਂਗੇ।
ਅੱਜ ਤੁਸੀਂ ਆਪਣੇ ਵਰਕਰ ਗਗਨ ਘੁੱਲਾ ਜੀ ਦੇ ਗ੍ਰਹਿ ਵਿਖੇ ਪਹੁੰਚੇ ਹੋ, ਕੀ ਵਿਸ਼ਵਾਸ ਦਿਵਾਉਣਾ ਚਾਹੋਗੇ ਇੱਥੋਂ ਦੇ ਲੋਕਾਂ ਨੂੰ?
ਗਗਨ ਘੁੱਲਾ ਜੀ ਦੇ ਪਰਿਵਾਰ ਬੜਾ ਪਰਪੱਕ ਵਰਕਰ ਨੇ ਆਮ ਆਦਮੀ ਪਾਰਟੀ ਦੇ। ਇਹ ਇਲਾਕਾ ਜਿਹੜਾ, ਇਹ ਪਹਿਲਾਂ ਕਾਮਰੇਡ ਹੁੰਦੇ ਸੀ, ਇਹ ਦੂਜੀ ਲਹਿਰ ਹੈ। ਇਹ ਮੈਨੂੰ ਲੱਗਦਾ ਕਿ ਇਹਨਾਂ ਦਾ ਵੀ ਜਿਹੜਾ ਪਿਛੋਕੜ ਹੈ ਕਾਮਰੇਡਾਂ ਨਾਲ ਹੀ ਹੈ ਤੇ ਕਾਮਰੇਡ ਜਿੰਨੇ ਸੀ ਸਾਰੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ, ਕਿਉਂਕਿ ਇੱਕ ਨਾਂ ਹੀ ਤਬਦੀਲ ਹੋਇਆ ਸੀ, ਹੈਗੇ ਸਾਰੇ ਹੀ ਕਾਮਰੇਡ ਨੇ। ਤਾਂ ਇਸ ਕਰਕੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਆਪਾਂ ਜੇ ਤੇਰਾਂ ਐਮ ਪੀ ਜਿਤਾ ਕੇ ਭੇਜੀਏ, ਤਾਂ ਜਦੋਂ ਮਾਨ ਸਾਹਿਬ ਸੀ ਤਾਂ ਉਹਨਾਂ ਨੂੰ ਇੱਕ ਮਿੰਟ ਦਿੱਤਾ ਜਾਂਦਾ ਸੀ, ਸਾਡੇ ਤੇਰਾਂ ਐਮ ਪੀ ਜਾਣਗੇ ਤਾਂ ਉਹ ਤੇਰਾਂ ਪੰਜਾਬ ਦੇ ਹੱਕਾਂ ਦੀ ਖਾਤਰ ਉੱਥੇ ਆਪਣੇ ਹੱਕ ਮੰਗਣਗੇ। ਜਿਸ ਤਰ੍ਹਾਂ ਅੱਠ ਕਰੋੜ ਅੱਠ ਹਜ਼ਾਰ ਕਰੋੜ ਰੁਪਈਆ ਸਾਡਾ ਜਿਹੜਾ ਫੰਡਾਂ ਦੇ ਰੂਪ ਵਿੱਚ ਜਿਹੜੇ ਟੈਕਸ ਹੁੰਦੇ ਨੇ ਆਪਣੇ ਹਿੱਸੇ ਵਾਲੇ, ਉਹ ਨਹੀਂ ਦਿੱਤੇ ਗਏ, ਤੇ ਜਦੋਂ ਇਹ ਜਾਣਗੇ ਤਾਂ ਉਹ ਸਾਰੇ ਹੱਕ ਪੰਜਾਬ ਨੂੰ ਮਿਲ ਜਾਣਗੇ।
ਹਾਂਜੀ ਗਗਨ ਘੁੱਲਾ ਜੀ, ਅੱਜ ਐਮ ਐਲ ਏ ਫੌਜਾ ਸਿੰਘ ਸਰਾਰੀ ਤੁਹਾਡੇ ਗ੍ਰਹਿ ਵਿਖੇ ਪਹੁੰਚੇ ਨੇ, ਕਿਉਂਕਿ ਲੋਕ ਸਭਾ ਇਲੈਕਸ਼ਨ ਵੀ ਜਿਹੜੇ ਨਜ਼ਦੀਕ ਆ ਰਹੇ ਨੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਤਿ ਸ੍ਰੀ ਅਕਾਲ ਕਰਦਾ ਜੀ, ਤੇ ਸਭ ਤੋਂ ਵੱਡਾ ਮੈਂ ਵਧਾਈ ਦਾ ਪਾਤਰ ਹਾਂ, ਤੁਸੀਂ ਵੀ ਵਧਾਈ ਦੇ ਪਾਤਰ ਜੋ ਕਿ ਐਮ ਐਲ ਏ ਸਾਹਿਬ ਅੱਜ ਸਾਡੇ ਨਿਵਾਸ 'ਚ ਪਹੁੰਚੇ ਨੇ, ਤੇ ਮੈਨੂੰ ਬਹੁਤ ਖੁਸ਼ੀ ਹੈ ਕਿਉਂਕਿ ਅੱਜ ਸਵੇਰ ਦਾ ਮੈਂ ਬੜੇ ਹੀ ਤਨ ਮਨ ਨਾਲ ਸੇਵਾ ਨਾਲ ਰੁੱਝਿਆ ਹੋਇਆ ਵੀ ਮੇਰੇ ਘਰ ਐਮ ਐਲ ਏ ਸਾਹਿਬ ਆ ਰਹੇ ਨੇ। ਬਾਕੀ ਗੱਲ ਰਹੀ ਪਾਰਟੀ ਦੀ, ਸਾਡੀ ਜੀ ਤੇਰਾਂ ਦੀ ਤੇਰਾਂ ਸੀਟਾਂ ਅਸੀਂ ਪੰਜਾਬ ਨੂੰ ਦਿਆਂਗੇ, ਕਿਉਂਕਿ ਸਾਡੀ ਬਹੁਤ ਸੋਹਣੇ ਜਿਹੜੇ ਕੰਮ ਹੋ ਰਹੇ ਨੇ। ਅੱਜ ਤੱਕ ਮੈਂ ਐਮ ਐਲ ਏ ਸਾਹਿਬ ਕੋਲੋਂ ਵੀ ਕਾਫੀ ਕੰਮ ਲਏ ਨੇ, ਜਿਹਦੇ 'ਚੋਂ ਇਹ ਜਿਹਾ ਨਹੀਂ ਹੈਗਾ ਵੀ ਕੋਈ ਮੇਰਾ ਕੰਮ ਨਾ ਹੋਇਆ ਹੋਵੇ। ਅਤੇ ਬਾਕੀ ਬਹੁਤ ਵਧੀਆ, ਕੋਈ ਲੜਾਈ ਨਹੀਂ ਕਿਸੇ ਪਿੰਡ ਵਿੱਚ ਚੱਲ ਰਹੀ, ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ, ਬੜੇ ਸ਼ਾਂਤੀਪੂਰਵਕ ਨਾਲ ਸਾਡਾ ਜੋ ਸਰਕਾਰ ਚੱਲ ਰਹੀ ਹੈ। ਬਹੁਤ ਬਹੁਤ ਧੰਨਵਾਦ।
ਜੀ ਬਾਈ ਜੀ, ਅੱਜ ਐਮ ਐਲ ਏ ਫੌਜਾ ਸਿੰਘ ਸਰਾਰੀ ਹਲਕੇ ਦੇ ਵਿੱਚ ਵਿਚਰ ਰਹੇ ਨੇ, ਕਿਹੋ ਜਿਹਾ ਰਿਸਪੌਂਸ ਦਿੱਤਾ ਜਾ ਰਿਹਾ ਲੋਕਾਂ ਦੇ ਵੱਲੋਂ?
ਪਹਿਲਾਂ ਤਾਂ ਸਾਰੇ ਜਿੰਨੇ ਵੀ ਮੇਰੇ ਇਲਾਕੇ ਦੇ ਲੋਕ ਆ, ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਬਹੁਤ ਜ਼ਿਆਦਾ ਪਿਆਰ ਦਿੱਤਾ ਐਮ ਐਲ ਏ ਸਾਹਿਬ। ਜਦੋਂ ਸ਼ੁਰੂ ਤੋਂ ਮੈਂ ਮੈਂ ਖੁਦ ਆਰਮੀ 'ਚੋਂ ਰਿਟਾਇਰ ਹਾਂ ਜੀ। ਮੈਂ ਜਦੋਂ ਮੈਂ ਰਿਟਾਇਰਮੈਂਟ ਹੋਇਆ ਸੀ ਅਤੇ ਆਮ ਆਦਮੀ ਪਾਰਟੀ ਜਦੋਂ ਪਕ ਨਵੀਂ ਆਮ ਆਦਮੀ ਪਾਰਟੀ ਦੇ ਨਾਲ ਲਿੰਕ ਮੇਰੇ ਬਣ ਗਏ, ਆਮ ਆਦਮੀ ਪਾਰਟੀ ਜੁਆਇਨ ਕਰ ਲਈ ਮੈਂ। ਅਤੇ ਉਸ ਤੋਂ ਬਾਅਦ ਜਦੋਂ ਟਿਕਟ ਦੀ ਵੇਟ ਕੀਤੀ, ਟਿਕਟ ਨਾਲ ਜਦੋਂ ਐ- ਸਰਦਾਰ ਫੌਜਾ ਸਿੰਘ ਸਰਾਰੀ ਨੂੰ ਟਿਕਟ ਮਿਲੀ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਜੀ। ਸਭ ਤੋਂ ਵੱਡੀ ਗੱਲ ਐਮ ਐਲ ਏ ਸਾਹਿਬ ਜਿਹੜੇ ਨੇ, ਇਹਨਾਂ ਦੀ ਪਰਸਨੈਲਿਟੀ ਅਤੇ ਇਹ ਮੈਨੂੰ ਬਹੁਤ ਵਧੀਆ ਲੱਗੀ। ਬਾਕੀ ਫਿਲਹਾਲ ਜੋ ਵੀ ਮੈਂ ਐਮ ਐਲ ਏ ਸਾਹਿਬ ਨੂੰ ਕੰਮ ਕਿਹਾ, ਨੰਬਰ ਇੱਕ ਕੰਮ ਬਦਲੀ, ਜਿਵੇਂ ਕੋਈ ਗਰੀਬ ਲੋਕ ਆ, ਦੋ ਤਿੰਨ ਬਦਲੀਆਂ ਕਰਾਈਆਂ ਐਮ ਐਲ ਏ ਸਾਹਿਬ ਕੋਲ। ਕੋਈ ਇੱਕ ਮੇਰੇ ਪਿੰਡ ਦਾ ਹੋਰ ਕੇਸ ਸੀ, ਉਹਦੀ ਸੀ ਆਪਣੇ ਸੁਵਿਧਾ ਕੇਂਦਰ 'ਚੋਂ ਜੁਆਇਨਿੰਗ ਸੀ, ਉਹਦੀ ਰੁਕੀ ਸੀ, ਉਹ ਮੈਂ ਕਰਵਾਈ। ਤਿੰਨ ਚਾਰ ਜੈਨੂਅਨ ਕੰਮ ਕਰਵਾਇਆ ਐਮ ਐਲ ਏ ਸਾਹਿਬ, ਉਹਨਾਂ ਮੇਰੀ ਹਾਂ ਕੀਤੀ, ਤਕਰੀਬਨ ਆਪਾਂ ਨੂੰ ਕੋਈ ਨਾ ਨਹੀਂ ਕੀਤੀ।
ਪਿੰਡਾਂ ਦੇ ਵਿੱਚ ਤੁਸੀਂ ਵੀ ਵਿਚਰਦੇ ਹੋ, ਕਿਹੋ ਜਿਹੇ ਨਤੀਜੇ ਆਉਣਗੇ, ਕਿਹੋ ਜਿਹੇ ਮਾਹੌਲ ਨੇ ਪਿੰਡਾਂ ਦੇ ਵਿੱਚ?
ਹਾਂਜੀ ਹਾਂਜੀ। ਵੀਰੇ, ਮਾਹੌਲ ਬਹੁਤ ਵਧੀਆ ਜੀ। ਤੁਹਾਨੂੰ ਪਹਿਲਾਂ ਹੀ ਮੈਂ ਦੱਸ ਚੁੱਕਿਆ, ਕਿਉਂਕਿ ਮੈਂ ਖੁਦ ਕਿਸਾਨ ਆ ਜੀ। ਖੇਤਾਂ ਦੀ ਲਾਈਟ ਵੀਹ ਵੀਹ ਘੰਟੇ ਆ ਰਹੀ ਜੀ। ਨੰਬਰ ਦੋ, ਜਰਨਲ ਦੇ ਬਿੱਲ ਮਾਫ ਹੋ ਚੁੱਕੇ ਆ ਜੀ। ਹੋਰ ਕੰਮ ਬਹੁਤ ਜ਼ਿਆਦਾ, ਟੂਲ ਟੈਕਸ ਬੰਦ ਨੇ ਜੀ। ਜਿਹੜੇ ਕੰਮ ਗਿਣਾ ਨਹੀਂ ਸਕਦੇ ਬਹੁਤ, ਤਕਰੀਬਨ ਫਿਲਹਾਲ ਜਿਹੜੇ ਸੌ ਪਰਸੈਂਟ ਕੰਮ ਸਾਰੇ ਹੋ ਰਿਹਾ।